ਉਸ ਹਿਸਾਬ ਨਾਲ ਹੀ ਮਾਂ ਚਾਹ।
ਹਾਂ। ਓਹੋ।
ਕੀ ਹੋ ਗਿਆ ਇਹਨੂੰ? ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ।
ਕੀ ਗੱਲ ਹੋ ਗਈ?
ਓ ਮਾਈ ਗॉड, ਯਾਰ ਇਹ ਕਾਹਦਾ ਦੁੱਧ ਹੈ?
ਗਾਂ ਦਾ। ਕਿਉਂ?
ਗਾਂ ਦਾ ਦੁੱਧ ਹੈ ਇਹ? ਮੈਂ ਗਾਂ ਦਾ ਦੁੱਧ, ਓ ਮਾਈ ਗॉड, ਮੈਂ ਨਹੀਂ ਪੀਂਦੀ ਗਾਂ ਦਾ ਦੁੱਧ। ਗਾਂ ਦਾ ਦੁੱਧ ਹੈ ਇਹ? ਮੈਂ ਗਾਂ ਦਾ ਦੁੱਧ, ਓ ਮਾਈ ਗॉड, ਮੈਂ ਨਹੀਂ ਪੀਂਦੀ ਗਾਂ ਦਾ ਦੁੱਧ।
ਚਲੋ ਫਿਰ ਕੋਈ ਗੱਲ ਨਹੀਂ, ਫਿਰ ਮੱਝ ਦਾ ਵੇਖ ਲੈਨੇ, ਭਾਲ ਲੈਨੇ ਆ। ਇੱਧਰ ਆਵੇ ਮੁੰਡਿਆ ਭਾਈ, ਵੱਡੇ ਸਾਰੇ ਨੱਕ ਵਾਲਿਆ।
ਹਾਂ ਬੇਬੇ।
ਆ ਦੁੱਧ ਲਾ- ਮਿਲ ਜਾਂਦਾ ਤੈਨੂੰ ਮੱਝ ਦਾ?
ਹਾਂਜੀ।
ਉਹ ਸਾਡੀ ਬਹੂ ਵਾਸਤੇ ਨਾ ਕਿਲੋ ਕੁ ਦੁੱਧ ਪਾ ਜਾ ਕਰ ਤੇ ਗਾਂ ਦਾ ਲੈ ਜਾ ਕਰ।
ਤੇ ਤੁਸੀਂ ਸਾਰਾ ਹੀ ਪਾ ਦਿਆ ਕਰੋ।
ਸਾਰਾ ਤਾਂ ਨਹੀਂ, ਫਿਰ ਅਸੀਂ ਤਾਂ ਗਾਂ ਦਾ ਹੀ ਪੀ ਲਿਆ ਕਰਾਂਗੇ, ਸਾਡਾ ਬਸ ਕਿਲੋ ਪਾ ਜਾ।
ਠੀਕ ਹੈ ਬੇਬੇ, ਦੇ ਜਾ ਕਰੋ।
ਚਲ ਕੋਈ ਨਹੀਂ ਦੇ।
ਆ ਲੈ ਬੇਬੇ।
ਕਿਲੋ ਆ?
ਹੂੰ।
ਨਹੀਂ ਕੁੜੀਏ, ਦੁੱਧ ਆਦਾ ਮੱਝ ਦਾ ਲੈ ਕੇ ਦਿੱਤਾ, ਆ ਲੈ ਫੜ ਲੈ।
Dame un grr, Un grr, Un grr.
Un qué? Un qué? Un qué? Un qué?
ਹਾਏ ਰੱਬਾ, ਮੱਝ ਦਾ ਦੁੱਧ ਮੈਂ ਇਹਨੂੰ ਕਿੱਥੇ ਲੁਕੋਵਾਂ, ਕਿੱਥੇ ਲੁਕੋਵਾਂ, ਕਿੱਥੇ ਲੁਕੋਵਾਂ? ਨਹੀਂ, ਇਹਨੂੰ ਮੈਂ ਐਂ ਕਰਦੀ ਆ, ਇਹਨੂੰ ਮੈਂ ਪੀ ਲੈਂਦੀ ਹਾਂ ਇੱਕ ਵਾਰੀ, ਫਿਰ ਮੈਂ ਇਹਨੂੰ ਫ੍ਰਿਜ 'ਚ ਲੁਕੋ ਕੇ ਰੱਖ ਦੂੰਗੀ। ਹਾਏ, ਦੇਖਿਆ ਮਾਤਾ, ਆਹ ਹੁੰਦਾ ਮੱਝ ਦਾ ਦੁੱਧ।
ਭਾਈ ਫਿਰ ਹੁਣ ਸਾਨੂੰ ਤਾਂ ਪੀਣਾ ਹੀ ਪੈਂਦਾ ਗਾਂ ਦਾ।
Buffalo milk is buffalo milk.
ਵੱਡੀ ਚਤਰੋ।
ਮੇਰੀ ਗੱਲ ਸੁਣ ਵੇ ਮੁੰਡਿਆ, ਜਿਹੜਾ ਦੁੱਧ ਮੈਂ ਤੈਨੂੰ ਪਾਉਣੀ ਆ ਨਾ, ਮੋੜ ਕੇ ਸਾਨੂੰ ਉਹੀ ਪਾ ਜਾ ਕਰ।
ਗਾਂ ਦਾ ਹੀ?
ਗਾਂ ਦਾ ਹੀ। ਹੋਰ ਤੈਨੂੰ ਮੈਂ ਪਿਆਉਣੀ ਆ ਇਹਨੂੰ ਮੱਝ ਦਾ ਦੁੱਧ।
ਬੜੀ ਤੇਜ਼ ਹੈ ਬਈ ਮਾਈ।
ਕੀ ਲੱਛਣ ਕਰਦੀ ਏ! ਅਸੀਂ ਵੀ ਇਹੋ ਜਿਹੇ ਲੱਛਣ ਬਥੇਰੇ ਕਰੇ ਸੀ ਜਵਾਨੀ 'ਚ, ਜਿਹੜੇ ਤੂੰ ਕਰਦੀ ਫਿਰ।